ਸਤਿ ਸ਼੍ਰੀ ਅਕਾਲ ਜੀ, ਮੈਂ ਨਿਕਿਤਾ ਸ਼ਰਮਾ, ਤੁਸੀਂ ਦੇਖ ਰਹੇ ਹੋ Creative News Punjabi. ਅੱਜ ਬਿਲਗਾ ਵਿਖੇ ਵਾਲਮੀਕ ਨੌਜਵਾਨ ਸਭਾ ਪੱਤੀ ਭਲਾਈ ਵੱਲੋਂ ਨਗਰ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਭਗਵਾਨ ਵਾਲਮੀਕੀ ਜੀ ਦਾ ਪਾਵਨ ਸਤਸੰਗ ਕਰਵਾਇਆ ਗਿਆ। ਇਹ ਪਾਵਨ ਸਤਸੰਗ ਲਵ ਕੁਸ਼ ਮਾਊਵਾਲ ਕੀਰਤਨ ਜਥੇ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਇਸ ਮਹੱਲੇ ਦੇ ਪ੍ਰਧਾਨ ਕਾਕੇ ਨੂੰ ਬਣਾਇਆ ਗਿਆ। ਇਸ ਮੌਕੇ ਤੇ ਰਾਜਕੁਮਾਰ ਲੋਹਟ, ਰਾਜਕੁਮਾਰ ਆਦੀਵੰਸੀ, ਬਲਵਿੰਦਰ ਸਿੰਘ, ਸੁਰਜੀਤ ਵੀਟਾ, ਜਰਨੈਲ ਸਿੰਘ ਅਤੇ ਵਾਲਮੀਕ ਨੌਜਵਾਨ ਸਭਾ ਦੇ ਮੈਂਬਰ ਕਾਕਾ ਪ੍ਰਧਾਨ, ਰਿੱਕੀ, ਅਜੇ ਵਾਲੀਆ, ਦਵਿੰਦਰ ਟੋਨੀ, ਮਨੀ, ਰੂਬੀ, ਦਿਲਪ੍ਰੀਤ, ਮੰਨਾ ਵਾਲੀਆ, ਗਗਨ ਵਾਲੀਆ ਹਾਜ਼ਰ ਸਨ।
ਤੁਸੀਂ ਬੈਠ ਜਾਓ, ਸਾਈਡ ਤੇ ਬੈਠ ਜਾਓ, ਕੋਈ ਗੱਲ ਨਹੀਂ।
ਬਸ ਇੱਕ ਮਿੰਟ, ਬਸ ਚੱਲਿਓ।
ਭੈਣਾਂ ਨੂੰ ਬੇਨਤੀ ਹੈ, ਭੈਣ ਜੀ।
ਅੱਜ ਤੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਨੌਜਵਾਨ ਸਭਾ ਵਾਲਮੀਕ ਪੱਤੀ ਭਲਾਈ ਵਾਲੇ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਦਵਿੰਦਰ ਵਾਲੀਆ ਜੀ ਆਪਣਾ ਸਨਮਾਨ ਲੈ ਜਾਣ। ਦਲਜੀਤ ਰਿੱਕੀ ਪ੍ਰਧਾਨ। ਸਰਦਾਰ ਦਲਜੀਤ ਮੰਨਾ ਵਾਲੀਆ। ਦਵਿੰਦਰ ਨੋਨੀ ਜੀ, ਦਵਿੰਦਰ ਨੋਨੀ ਜੀ। ਪਰਮਜੀਤ ਪੰਮਾ। ਲਾਡੀ ਜੀ ਆਪਣਾ ਸਨਮਾਨ ਚਿੰਨ੍ਹ ਲੈ ਜਾਣ, ਲਾਡੀ ਜੀ। ਹਾਂਜੀ, ਰੂਬੀ ਜੀ। ਲਾਡੀ ਜੀ। ਮਨੀ ਵਾਲੀਆ ਜੀ। ਸਟੇਜ ਤੇ ਸਨਮਾਨ ਕੀਤਾ ਜਾ ਰਿਹਾ ਹੈ, ਸੋ ਮਿਹਰਬਾਨੀ ਕਰਕੇ। ਰਜੀਵ ਤੇਜੀ। ਹਰਮਨ ਪਿਆਰੇ ਰਾਜਕੁਮਾਰ ਆਰਵਾਸੀ ਜੀ, ਜੋ ਬੜਾ ਆਪਣਾ ਕੀਮਤੀ ਟਾਈਮ ਕੱਢ ਕੇ ਜਲੰਧਰ ਤੋਂ ਸਾਡੇ ਰਿਕੁਐਸਟ ਤੇ ਆਏ ਆ, ਸੋ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਿਹਾ ਸਾਡੇ ਸਰਜੀਤ ਬੀਟਾ ਜੀ।
ਜੋ ਬੋਲੇ ਸੋ ਨਿਰਭੈ।
ਸੋ ਇੱਕ ਵਾਰੀ ਫੇਰ।
ਜੋ ਬੋਲੇ ਸੋ ਨਿਰਭੈ।
ਵਾਲਮੀਕੀ।
ਜੋ ਬੋਲੇ ਸੋ ਨਿਰਭੈ।
ਲੰਗਰ ਤਿਆਰ ਹੈ, ਪ੍ਰਸ਼ਾਦਾ ਛਕ ਕੇ ਜਾਣਾ। ਸੋ ਇਹਨਾਂ ਨੌਜਵਾਨਾਂ ਵੱਲੋਂ ਕੁਝ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਸੋ ਮੈਂ ਧੰਨਵਾਦੀ ਹਾਂ ਜੀ ਜੌਹਲ ਸਾਹਿਬ ਦਾ, ਪੱਤਰਕਾਰ ਜੀ ਦਾ, ਜਿਨ੍ਹਾਂ ਨੇ ਕਾਫੀ ਵਧੀਆ ਢੰਗ ਨਾਲ ਇਹ ਸਾਰੇ ਪ੍ਰੋਗਰਾਮ ਨੂੰ ਸ਼ੂਟ ਕੀਤਾ।
ਅੱਜ ਪਾਵਨ ਵਾਲਮੀਕੀ ਸਤਸੰਗ ਬਿਲਗਾ ਨਗਰ ਵਿਖੇ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਭਲਾਈ ਕੀ ਪੱਤੀ ਦੇ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਸਤਸੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕੀਰਤਨ ਜਥੇ ਅਤੇ ਹੋਰ ਕੌਮੀ ਪ੍ਰਚਾਰਕਾਂ ਨੂੰ ਵੀ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ। ਔਰ ਅੱਜ ਦੇ ਇਸ ਪਵਿੱਤਰ ਸਤਸੰਗ ਦੇ ਵਿੱਚ ਸਮੂਹ ਸੰਗਤਾਂ ਨੂੰ ਬੇਨਤੀਆਂ ਕੀਤੀਆਂ ਗਈਆਂ ਕਿ ਆਪਾਂ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਫਰਿਆਦ ਕਰੀਏ, ਤਾਂ ਜੋ ਸਾਡੇ ਘਰਾਂ ਵਿੱਚ, ਸਾਡੇ ਪਰਿਵਾਰ ਵਿੱਚ, ਸਾਡੇ ਸਮਾਜ 'ਚ, ਸਾਡੇ ਨਗਰ 'ਚ ਸੁੱਖ ਸ਼ਾਂਤੀ, ਮਨੋਬਲ, ਬੁੱਧੀ, ਗਿਆਨ ਦੀ ਬਖਸ਼ਿਸ਼ ਕਰਨ ਪਰਮਾਤਮਾ ਵਾਲਮੀਕੀ ਮਹਾਰਾਜ, ਅਤੇ ਸਾਡੇ ਵਿੱਚ ਜਿਹੜੀ ਹੈ ਏਕਤਾ ਬਣੇ, ਸਾਡੇ ਵਿੱਚ ਜਿਹੜਾ ਪ੍ਰੇਮ, ਪਿਆਰ, ਭਾਵ ਜਿਹੜਾ ਆ ਆਪਸੀ ਜੁੜਨ ਦਾ, ਪਰਮਾਤਮਾ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਸਾਡੇ ਸਮਾਜ ਦੇ ਵਿੱਚ ਜਿਹੜੀ ਦੂਈ ਦਵੈਜ, ਈਰਸ਼ਾ ਦਵੇਸ਼ ਹੈ, ਇਹ ਤੋਂ ਆਪਾਂ ਦੂਰ ਹੋਈਏ, ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗ ਕੇ ਆਪਾਂ ਧਰਮ ਦੀ ਸੇਵਾ ਕਰੀਏ, ਕੌਮ ਦੀ ਸੇਵਾ ਕਰੀਏ। ਇਹੋ ਜਿਹੀ ਅੱਜ ਵਿਚਾਰ ਚਰਚਾ ਦੇ ਨਾਲ ਇਹ ਜਿਹੜਾ ਸੁਖਾਵੇਂ ਰੂਪ ਦੇ ਵਿੱਚ ਅੱਜ ਦਾ ਸਤਸੰਗ ਜਿਹੜਾ ਹੈ ਸੰਪੰਨ ਹੋਣ ਜਾ ਰਿਹਾ ਹੈ। ਔਰ ਸਾਰੀਆਂ ਹੀ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਖਾਸ ਕਰਕੇ ਇੱਥੋਂ ਦੀ ਜਿਹੜੀ ਨੌਜਵਾਨ ਸਭਾ ਹੈ, ਸਾਰੇ ਹੀ ਵੀਰ ਜਿਹੜੇ ਹੈ ਵਧਾਈ ਦੇ ਪਾਤਰ ਹਨ। ਸਾਰੇ ਹੀ ਬਜ਼ੁਰਗ, ਸਾਰੀਆਂ ਬੀਬੀਆਂ ਭੈਣਾਂ ਵਧਾਈ ਦੀਆਂ ਪਾਤਰ ਨੇ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਲਾ ਕੇ ਅੱਜ ਦੇ ਸਤਸੰਗ ਨੂੰ ਕਾਮਯਾਬ ਕੀਤਾ, ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਸਮੂਹ ਸੰਗਤਾਂ ਦਾ ਧੰਨਵਾਦੀ ਹਾਂ। ਜੈ ਵਾਲਮੀਕੀ।
ਪਿੰਡ ਬਿਲਗਾ ਦੇ ਵਿੱਚ ਮਹਰਸ਼ੀ ਵਾਲਮੀਕੀ ਜੀ ਦਾ ਪਾਵਨ ਸਤਸੰਗ ਕਰਵਾਇਆ ਜਾ ਰਿਹਾ ਔਰ ਉਸ ਸਤਸੰਗ ਤੋਂ ਉਪਰੰਤ ਪਿੰਡ ਬਿਲਗਾ ਪੱਤੀ ਭਲਾਈ ਸਾਡੇ ਵਾਲਮੀਕ ਨੌਜਵਾਨ ਸਭਾ ਨੇ ਸੁੱਚਾ ਰਾਮ ਜਿਹੜਾ, ਜਿਹਨੂੰ ਨਿਕਨੇਮ ਜਿਹੜਾ ਕਾਕਾ, ਉਹਨੂੰ ਇਸ ਮਹੱਲੇ ਦਾ ਪ੍ਰਧਾਨ ਨਿਯੁਕਤ ਕੀਤਾ। ਔਰ ਸਾਨੂੰ ਆਸ ਹੈ ਵੀ ਇਹ ਆਉਣ ਵਾਲੇ ਸਮੇਂ ਦੇ ਅੰਦਰ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ ਕਰਨ ਦੇ ਵਿੱਚ ਔਰ ਉਹਨਾਂ ਦੀਆਂ ਸਿੱਖਿਆਵਾਂ ਲੋਕਾਂ ਤੱਕ ਪਹੁੰਚਾਉਣ ਲਈ ਸਾਡਾ ਬੜਾ ਸਹਿਯੋਗ ਦੇਵੇਗਾ। ਇਸ ਆਸ ਔਰ ਭਰੋਸੇ ਦੇ ਨਾਲ ਇਹਨੂੰ ਇਸ ਪਿੰਡ ਦੀ ਨਗਰ ਦੀ ਪ੍ਰਧਾਨਗੀ ਦਿੱਤੀ ਹੈ। ਤੋ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਅੱਜ ਪਾਵਨ ਵਾਲਮੀਕ ਮਹਾਰਾਜ ਜੀ ਦਾ ਸਤਸੰਗ ਕਰਵਾਇਆ ਤੇ ਇਸ ਦੇ ਵਧਾਈ ਦੇ ਵੀ ਪਾਤਰ ਹਾਂ। ਸਾਰੇ ਨਗਰ ਨੂੰ ਇਸ ਅੱਜ ਦੇ ਸ਼ੁਭ ਪੁਰਬ ਤੇ ਮੈਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਰਜ਼ਾ ਲੈਨਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ।